ਮਸ਼ੀਨਾਂ ਅਮਰਜੀਤ ਕਲੋਨੀ।
ਕਿਹੜਾ ਮਹੱਲਾ ਜੀ? ਕੀ ਮਾਮਲਾ ਇਕੱਠ ਹੋਇਆ?
ਮਾਮਲਾ ਸਰ ਇੱਥੇ ਇਹ ਹੈ ਕਿ ਸਾਡਾ ਇੱਥੇ ਰਿਹਾਇਸ਼ੀ ਆ ਏਰੀਆ ਸਾਰਾ, ਜਿੰਨਾ ਵੀ ਇਹਦੇ ਨਾਲ ਲੱਗਦੇ ਜਿੰਨੇ ਬੱਚੇ ਸਕੂਲ ਜਿੰਨੇ ਵੀ ਲੱਗਦੇ, ਚਾਰ ਸਕੂਲ ਪੈਂਦੇ ਆ, ਨਾਲ ਗੁਰਦੁਆਰਾ ਸਾਹਿਬ ਲੱਗਦਾ, ਫਿਰ ਪਿੱਛੇ ਦਾ ਸਾਈਂ ਵਿਦਿਆ ਮੰਦਿਰ ਜਿਹੜਾ ਸਕੂਲ ਅੱਗੇ ਲੱਗਦਾ, ਇੱਥੇ ਜੇਕੇ ਸਕੂਲ ਲੱਗਦਾ ਆ, ਪਿਛਲੇ ਪਾਸੇ ਪੀਰ ਬਾਬੇ ਦੀ ਜਗ੍ਹਾ ਆ, ਉਸ ਤੋਂ ਪਿੱਛੇ ਸ਼ਿਵ ਮੰਦਿਰ ਆ। ਹਰ ਕੋਈ ਜਿੰਨੇ ਆਪਣੇ ਅਮਰਜੀਤ ਕਲੋਨੀ ਦੇ ਆ ਜਾਂ ਤਾਂ ਗੁਰਦੁਆਰਾ ਸਾਹਿਬ ਜਾਂਦੇ ਆ, ਕੁਛ ਆਪਣੀਆਂ ਭੈਣਾਂ ਜਾਂਦੀਆਂ ਮੰਦਿਰ ਜਾਂਦੀਆਂ ਸਵੇਰੇ ਉੱਠ ਕੇ। ਇਹ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਇੱਥੇ ਠੇਕਾ ਨਹੀਂ ਖੁੱਲੂਗਾ, ਠੀਕ ਹੈ ਜੀ। ਇਹਨਾਂ ਨੇ ਬਕਾਇਦਾ ਸਾਈਨ ਕਰਕੇ ਦਿੱਤੇ ਸੀਗੇ ਸਾਨੂੰ ਕੱਲ 23 ਤਰੀਕ ਨੂੰ, ਇਹਨਾਂ ਦੇ ਖੁਦ ਦੇ ਅਫਸਰ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਵੀ ਇਹਨਾਂ ਨੇ 24 ਤਰੀਕ ਨੂੰ ਜ਼ਮੀਨ ਦੇ ਦਿੱਤੀ ਇਹਨਾਂ ਨੂੰ, ਠੀਕ ਹੈ ਜੀ। ਉਹਦਾ ਮਤਲਬ ਕਿ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਿਹੜੇ ਆਪਣੇ ਕਸ਼ਮੀਰ ਸਿੰਘ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਇੱਥੇ ਠੇਕਾ ਕਦੇ ਨਹੀਂ ਖੋਲ੍ਹਿਆ ਜਾਊਗਾ।
ਇਹ ਕੱਲ੍ਹ ਦੀ ਡੇਟ 'ਚ ਹੋਇਆ ਸੀ ਜੀ?
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਇੱਥੇ ਦੇਖੋ, ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋਣ ਦੇ ਬਾਵਜੂਦ ਵੀ ਇੱਥੇ ਠੇਕਾ ਖੁਲਵਾਤਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ? ਮਹੱਲਾ ਇਕੱਠਾ ਹੋ ਕੇ ਆਇਆ ਕਿਹਦਾ ਵੀ ਇੱਥੇ?
ਸਾਡਾ ਸਾਰਾ ਜਿੰਨਾ ਮਹੱਲਾ ਨਿਵਾਸੀ ਜਿੰਨਾ ਇਕੱਠਾ ਹੋ ਕੇ ਆਇਆ, ਪਰ ਇੱਥੇ ਠੇਕਾ ਨਹੀਂ ਹੋਣਾ ਚਾਹੀਦਾ।
ਰਿਹਾਇਸ਼ੀ
ਇਹ ਸਾਰਾ ਰਿਹਾਇਸ਼ੀ ਏਰੀਆ ਹੈ।
ਇਹ ਕਦੋਂ ਖੁੱਲ੍ਹਿਆ ਠੇਕਾ ਜੀ?
ਇਹ ਸਰ ਕੱਲ੍ਹ ਖੁੱਲ੍ਹਿਆ ਜੀ।
ਇਸ ਤੋਂ ਪਹਿਲਾਂ ਵੀ?
ਇਸ ਤੋਂ ਪਹਿਲਾਂ ਸਰ ਖੁੱਲ੍ਹਿਆ ਸੀ ਉਹ ਜਗ੍ਹਾ ਤੇ, ਠੀਕ ਹੈ ਜੀ, ਉੱਥੋਂ 100 ਮੀਟਰ ਦੀ ਦੂਰੀ ਤੇ ਆ ਕੇ ਇੱਥੇ ਖੋਲ੍ਹਤਾ।
ਪਰ ਉਦੋਂ ਇਹਨਾਂ ਨੇ ਜਿਨ੍ਹਾਂ ਦੀ ਦੁਕਾਨ ਖੋਲ੍ਹੀ ਆ, ਪਹਿਲਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਸੀ।
ਹਾਂਜੀ ਸਰ, ਉਹਨਾਂ ਦਾ ਵੀ ਵਿਰੋਧ ਕੀਤਾ ਸੀਗਾ।
ਅੱਜ ਕਿਹੜਾ ਕਾਰਨ ਹੋ ਗਿਆ ਕਿ ਉਹਨਾਂ ਨੇ ਖੁਦ ਠੇਕਾ ਖੋਲ੍ਹ ਲਿਆ?
ਸਰ ਆਹ ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਜੀ, ਪ੍ਰਧਾਨ ਹੋਣ ਦੇ ਬਾਵਜੂਦ ਖੁਲਾਤਾ ਠੇਕਾ। ਆਹ ਦੇਖੋ, ਆਹ
ਕੀ ਲੱਗਦਾ ਅੱਜ ਕੱਲ੍ਹ ਕਿਰਾਣੇ ਦੁਕਾਨ ਤੇ ਵੀ ਸ਼ਰਾਬ ਮਿਲਣ ਲੱਗ ਗਈ ਹੈ?
ਬਿਲਕੁਲ ਜੀ, ਭਗਵੰਤ ਮਾਨ ਨੇ ਸਹੀ ਕਿਹਾ ਸੀ ਜੀ ਕਿ ਘਰ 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 ਦੁਕਾਨ ਜਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦਿਆਲ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਆ ਜੀ ਆਪਣੇ ਭਾਰਤੀ ਕਿਸਾਨ ਯੂਨੀਅਨ ਦਾ ਜੀ।
ਕੀ ਕਹਿਣਾ ਚਾਹੋਗੇ ਜਿਹਦੇ ਕਰਿਆਨੇ ਦੀ ਦੁਕਾਨ ਤੇ ਅੱਜ ਦਾਰੂ ਵੇਚੀ ਜਾ ਰਹੀ ਹੈ ਇਸ ਤਰ੍ਹਾਂ, ਔਰ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਨੇੜੇ ਹੈ, ਕੀ ਕਹਿਣਾ?
ਮੈਂ ਕਹਿੰਦਾ ਜੀ ਇਹ ਤਾਂ ਬਹੁਤ ਮੰਦਭਾਗੀ ਖਬਰ ਆਈ ਆ। ਤੁਸੀਂ ਬੱਚੇ ਦੇਖ ਲਓ, ਸਕੂਲ ਦੇ ਬੱਚੇ ਨੇ ਜੀ, ਮਹੱਲਾ ਸਾਰਾ ਇਕੱਠਾ ਹੋ ਕੇ ਆ ਗਿਆ ਜੀ। ਇਹੀ ਜਿਹੜਾ ਠੇਕਾ ਖੁੱਲ੍ਹਿਆ ਸੀ, ਦੋ ਕਦਮ ਪਿੱਛੇ ਖੁੱਲ੍ਹਿਆ ਸੀ, ਉਦੋਂ ਉੱਥੇ ਨਾਲ ਪੀਰਾਂ ਦੀ ਜਗ੍ਹਾ ਜੀ, ਉੱਥੇ ਅਸੀਂ ਵਿਰੋਧ ਕੀਤਾ। ਇਹਨਾਂ ਨੇ ਕਿਹਾ ਜੀ ਅਸੀਂ ਠੇਕਾ ਨਹੀਂ ਖੋਲ੍ਹਾਂਗੇ। ਫਿਰ ਠੇਕਾ ਜਿਹੜਾ ਗੁਰੂ ਘਰ ਦਾ ਪ੍ਰਧਾਨ ਆ, ਉਸਨੇ ਇੱਕ ਮਨਜ਼ੂਰੀ ਦਿੱਤੀ ਕਿ ਆਉਣ ਵਾਲੇ ਟਾਈਮ 'ਚ ਅਸੀਂ ਇੱਥੇ ਠੇਕਾ ਨਹੀਂ ਖੁੱਲ੍ਹਣ ਦੇਣਾ, ਠੀਕ ਆ ਜੀ।
ਇਹ ਸਾਰੇ ਮਹੱਲੇ ਦੇ ਸਾਈਨ ਆ।
ਕੁਝ ਖੋਲ੍ਹਣ ਦੇ ਬਾਵਜੂਦ ਵੀ ਪ੍ਰਧਾਨ ਜੀ ਦੀ ਦੁਕਾਨ ਤੇ ਸਾਈਨ ਹੋਣ ਦੇ ਬਾਵਜੂਦ ਵੀ ਠੇਕਾ ਖੁੱਲ੍ਹ ਗਿਆ ਜੀ। ਫਿਰ ਪਤਾ ਨਹੀਂ ਪ੍ਰਧਾਨ ਜੀ ਦਾ ਸਾਨੂੰ ਤਾਂ ਪ੍ਰਧਾਨ ਜੀ ਦਾ ਕੱਲ੍ਹ ਸਾਨੂੰ ਕਨੈਕਟ ਕੀਤਾ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਠੀਕ ਆ ਜੀ, ਜਦੋਂ ਵੀ ਅਸੀਂ ਕਨੈਕਟ ਕਰਨੇ ਉਹਨਾਂ ਦਾ ਫੋਨ ਬੰਦ ਆ ਰਿਹਾ। ਫਿਰ ਕੱਲ੍ਹ ਜੋ ਠੇਕਾ ਖੋਲ੍ਹਿਆ ਇੱਥੇ ਘੱਟੋ ਘੱਟ 10 ਗੱਡੀਆਂ ਭਰ ਕੇ ਆਈਆਂ ਬੰਦਿਆਂ ਦੀਆਂ, ਜਿੰਨਾ ਵੀ ਮਹੱਲਾ ਸਾਰਾ ਇੱਕ ਸਹਿਮ ਦੇ ਮਾਹੌਲ 'ਚ ਪੈ ਗਿਆ ਜੀ ਕਿ ਅਸੀਂ ਅੱਗੇ ਨਹੀਂ ਹੋਣਾ ਹੈਗਾ, ਕਿਉਂ ਅਸੀਂ ਸਾਡੇ ਨਿੱਕੇ ਨਿੱਕੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਅਸੀਂ ਅੱਗੇ ਨਹੀਂ ਆ ਸਕਦੇ। ਹੁਣ ਜਦੋਂ ਸਾਰਾ ਮਹੱਲੇ ਨੂੰ ਮੈਂ ਤੇ ਗੌਰਵ ਜੀ ਨੇ, ਅਸੀਂ ਤਿੰਨਾਂ ਚਾਰਾਂ ਜਣਿਆਂ ਨੇ ਇੱਕ ਸ਼ਹਿ ਦਿੱਤੀ ਹੈ ਜੀ, ਉੱਠੋ ਆਪਾਂ ਇੱਕ ਤਾਂ ਗੱਲ ਤਾਂ ਕਰੀਏ, ਕਿਉਂਕਿ ਆਹ ਦੇਖੋ ਕਰਿਆਨੇ ਦਾ ਕੰਮ ਹੋ ਰਿਹਾ ਜੀ ਅੰਦਰ, ਫਿਰ ਵਿੱਚ ਠੇਕੇ ਦੇ ਵਿੱਚ ਸ਼ਰਾਬ ਚੱਲ ਰਹੀ ਹੈ ਜੀ। ਫਿਰ ਇਹਦਾ ਮਤਲਬ ਭਗਵੰਤ ਮਾਨ।
ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੀ ਹੈ ਕੰਪਲੇਂਟ ਦਿੱਤੀ?
ਹਾਂਜੀ ਜੀ ਜੀ।
ਸਾਰਿਆਂ ਨੂੰ ਦਿੱਤਾ ਜੀ।
ਨਾ ਕੋਈ ਬੋਰਡ ਹੈ, ਕਿਰਾਣੇ ਦੁਕਾਨ ਦਾ ਵੀ ਬੋਰਡ ਨਹੀਂ ਹੈ, ਇੱਥੇ ਠੇਕਾ ਖੋਲ੍ਹਿਆ ਗਿਆ, ਕਿਸੇ ਨੂੰ ਪਤਾ ਲੱਗਿਆ ਸੀ ਇਹ ਠੇਕਾ ਖੋਲ੍ਹਿਆ?
ਨਹੀਂ ਜੀ, ਕਿਸੇ ਨੂੰ ਰਾਤ ਸਾਨੂੰ ਪਤਾ ਲੱਗਾ ਜੀ, ਇਹਦਾ ਰਾਤੋਂ ਰਾਤ ਲੱਗਾ ਜੀ, ਰਾਤੋਂ ਰਾਤ।
ਰਹਿਣ ਦੇ ਫੋਟੋ, ਆਪਾਂ ਵੀ ਤਾਂ ਧੂਫ ਬੱਤੀ ਕਰਦੇ ਹੀ ਆ, ਆਪਣਾ ਰੋਜੀ ਰੋਟੀ ਆਪਣੀ, ਰਹਿਣ ਦੇ ਫੋਟੋ।
ਆਪਣੀ ਰੋਜੀ ਰੋਟੀ ਹੈਗੀ।
ਮੰਨ ਲਓ ਦੇਖੋ, ਕਰਿਆਨਾ ਕਰਿਆਨੇ ਦੀ ਸ਼ਰਾਬ।
ਤੇ ਕਿਹੜੀ ਬ੍ਰਾਂਡ ਦਾ ਠੇਕਾ ਹੈ? ਕਿਹਨਾਂ ਦਾ ਹੈ?
ਲੁਧਿਆਣਾ ਵਾਈਨ ਹੈ ਜੀ।
ਕਿਹਨਾਂ ਦਾ?
ਲੁਧਿਆਣਾ ਵਾਈਨ।
ਕੀ ਨਾਮ ਕੀ ਹੁੰਦਾ?
ਨਹੀਂ, ਜੈਨ ਸਾਹਿਬ ਨੇ ਦੋਸਤਗੜ੍ਹ ਤੋਂ, ਦੋਸਤਗੜ੍ਹ ਤੋਂ।
ਦੋਸਤਗੜ੍ਹ ਤੋਂ ਨੇ। ਤੇ ਹੁਣ ਤੁਸੀਂ ਕਿੰਨਾ ਕਰਾ ਦੇ ਰਹੇ ਹੋ?
ਇਹ ਤਾਂ ਜੀ ਦੇਖੋ ਜੀ, ਹੁਣ ਉਹਨਾਂ ਨੂੰ ਪਤਾ ਹੋਣਾ ਜਿਹੜੇ ਸਾਡੇ ਮਾਲਕ।
ਧਰਨਾ ਲਾਇਆ ਗਿਆ ਸੀਗਾ ਮਹੱਲੇ ਨਿਵਾਸੀਆਂ ਵੱਲੋਂ, ਠੇਕਾ ਖੋਲ੍ਹਿਆ ਗਿਆ।
ਜੀ।
ਅੱਜ ਕੀ ਐਂਡਿੰਗ ਜੀ?
ਇਹਨਾਂ ਦਾ ਇਹ ਸੀ ਕਿ ਇਸ ਮੁਹੱਲੇ ਦੇ ਵਿੱਚ ਜਿਹੜਾ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਕ ਹੋਰ ਜਗ੍ਹਾ ਜਿਹੜਾ ਠੇਕਾ ਖੁੱਲ੍ਹਣ ਦਾ ਇਨਫੋਰਮੇਸ਼ਨ ਆਈ ਸੀ, ਉਹ ਬੰਦ ਕਰਾ ਦਿੱਤਾ ਸੀਗਾ। ਠੀਕ ਹੈ ਜੀ। ਅੱਜ ਫੇਰ ਇਹਨਾਂ ਨੇ ਦੂਸਰੀ ਜਗ੍ਹਾ ਲੋਕੇਟ ਕਰਕੇ ਜਗ੍ਹਾ ਉੱਥੇ ਖੋਲ੍ਹਿਆ ਠੇਕਾ ਤੇ ਆਏ ਹਾਂ, ਠੇਕਾ ਬੰਦ ਕਰਾ ਦਿੱਤਾ ਜੀ।
ਇਹ ਕਿਹਨਾਂ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ ਕੁਝ?
ਇਹ ਲੁਧਿਆਣਾ ਗਰੁੱਪ ਹੈ ਜੀ, ਲੁਧਿਆਣਾ ਵਾਈਨ ਵਾਲੇ ਨੇ।
ਤੇ ਉਹਨਾਂ ਕੋਲ ਜਿਹੜੀ ਵੀ ਨਿਯਮ ਹਦਾਇਤਾਂ ਹੁੰਦੇ, ਜਿੱਦਾਂ ਕਿ ਇਹਨਾਂ ਦਾ ਆਰੋਪ ਹੈ ਮਹੱਲੇ ਵਾਲਾ ਗੁਰਦੁਆਰਾ ਸਾਹਿਬ ਨੇੜੇ ਆ ਜਾਂ ਕਲੀਨਿਕ ਜਾਂ ਸਕੂਲ ਨੇੜੇ ਆ।
ਉਹਦੇ ਲਈ ਜਿਹੜੀ ਐਕਸਾਈਜ਼ ਡਿਪਾਰਟਮੈਂਟ ਔਰ ਸਟੇਟ ਗਵਰਨਮੈਂਟ ਦੇ ਕੋਈ ਇੰਸਟਰਕਸ਼ਨ, ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ, ਉਹ ਤੋਂ ਫਰਦਰ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਫਿਲਹਾਲ ਦੀ ਘੜੀ ਇੱਕ ਵਾਰੀ ਇਹ ਬੰਦ
ਬੰਦ ਕਰਤਾ, ਬਿਲਕੁਲ ਬੰਦ। ਜੀ।
ਅਮਰਜੀਤ ਕਲੋਨੀ।
ਇਹ ਜਿਸ ਤਰੀਕੇ ਨਾਲ ਕਰਿਆਨੇ ਦੀ ਦੁਕਾਨ ਤੇ ਠੇਕਾ ਖੋਲ੍ਹਿਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਸਰੇਆਮ ਗਲਤ ਕੰਮ ਆ। ਸਾਡੇ ਤਾਂ ਘਰ ਦੀ ਨੂੰਹਾਂ, ਧੀਆਂ, ਬੱਚੇ, ਕੁੜੀਆਂ ਇਹੀ ਰੋਡ ਆ, ਇੱਥੇ ਹੀ ਸਕੂਲ ਜਾਂਦੀਆਂ, ਇੱਥੇ ਹੀ ਸਾਰੇ ਸੈਂਟਰ ਜਾਂਦੀਆਂ ਵਾ। ਆਹ ਨਾਲ ਸੈਂਟਰ ਖੁੱਲਿਆ ਹੋਇਆ ਵਾ ਇੱਥੇ ਕੁੜੀਆਂ ਦਾ, ਜਿਹਦੇ 30 35 ਕੁੜੀਆਂ ਆ ਰਹੀਆਂ ਰੋਜ਼ ਦੀਆਂ, ਠੀਕ ਆ। ਉਹ ਕੀ ਠੇਕੇ ਕੋ ਰੋਜ਼ ਕੋਈ ਬੰਦਾ ਸ਼ਰਾਬੀ ਪੀ ਕੇ ਕਿਤੇ ਗਿਰਿਆ ਹੋਊਗਾ, ਕੋਈ ਕੁੱਟਮਾਰ ਹੁੰਦੀ ਹੋਊਗੀ, ਲੜਾਈ ਝਗੜਾ ਹੁੰਦਾ ਹੋਊਗਾ, ਇੱਥੇ ਕੌਣ ਪੰਗਾ ਪਾਊਗਾ? ਜੇ ਕੱਲ੍ਹ ਨੂੰ ਕੁੜੀ ਧੀ ਨੂੰ ਕਿਸੇ ਨੂੰ ਕੋਈ ਛੇੜਖਾਨੀ ਕੀਤੀ ਜਾਂਦੀ, ਕੌਣ ਜ਼ਿੰਮੇਵਾਰ ਹੈ ਇੱਥੇ?
ਇੱਕ ਤਰ੍ਹਾਂ ਸੁਣਨ ਚ ਆਇਆ ਵੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਹੈ ਉਹ।
ਹਾਂਜੀ, ਬਹੁਤ ਵੱਡੀ ਗਲਤੀ ਕੀਤੀ ਹੈ ਇਹਨਾਂ ਨੂੰ ਪ੍ਰਧਾਨ ਬਣਾ ਕੇ, ਬਹੁਤ ਵੱਡੀ ਗਲਤੀ। ਸਾਨੂੰ ਨਹੀਂ ਪਤਾ ਸੀ, ਇਸ ਤੇ ਇਹਨਾਂ ਤੇ ਉਮੀਦਾਂ ਲਾਈਆਂ ਹੋਈਆਂ ਸੀਗੀਆਂ ਵੀ ਸਾਡੇ ਗਲੀ ਮਹੱਲਾ ਬਣਾਉਣਗੇ, ਸਾਡੇ ਸਿਆਣੇ ਬੰਦੇ ਹੈਗੇ ਸਾਡੇ ਮਹੱਲੇ ਦੇ। ਸਾਨੂੰ ਨਹੀਂ ਪਤਾ ਸੀ ਇਹਨਾਂ ਨੇ ਵਿੱਚੋਂ ਵਿੱਚ ਇਹ ਕੰਮ ਕਰ ਲੈਣਾ ਵਾ। ਅਸੀਂ ਇਹਨਾਂ ਤੇ ਬਹੁਤ ਮਾਣ ਕਰਦੇ ਸੀਗੇ ਵੀ ਨਹੀਂ, ਇਹ ਬੰਦੇ ਸਾਡੇ ਸਿਆਣੇ ਬੰਦੇ ਹੈਗੇ ਆ। ਅਸੀਂ ਨਾਲ ਚੱਲੇ ਸੀ, ਹਰੇਕ ਜਿੱਥੇ ਗਿਆ ਸੀ ਨਾਲ ਚੱਲਦੇ ਸੀ ਇਹਨਾਂ ਦੇ। ਆ ਪਿਛਲੇ 2-3 ਮਹੀਨੇ ਪਹਿਲਾਂ ਇਹਨਾਂ ਨੇ ਮੀਟਿੰਗ ਕਰਾਈ ਇੱਥੇ ਵੀ ਅਸੀਂ ਗਲੇ ਮਹੱਲੇ ਦਾ ਵਿਕਾਸ ਕਰਨਾ। ਆਹ ਵਿਕਾਸ ਹੋ ਗਿਆ, ਸਾਨੂੰ ਨਹੀਂ ਪਤਾ ਸੀ ਅੰਦਰੋਂ ਅੰਦਰ ਹੀ ਆਹ ਵਿਕਾਸ ਹੋ ਰਿਹਾ ਵਾ।
ਅਗਰ ਠੇਕਾ ਜਾਰੀ ਰਹੂਗਾ, ਅਗਲਾ ਵਿਰੋਧ ਕੀ ਹੋਊਗਾ ਜੀ ਤੁਹਾਡਾ?
ਵਿਰੋਧ ਹੋਊਗਾ, ਸਾਰੀ ਜਨਤਾ ਇਸੇ ਨਾਲ ਇੱਥੇ ਬੈਠੇ ਰਹੇ ਕਰਾਂਗੇ, ਅਸੀਂ ਇੱਥੇ ਹੀ ਬੈਠੇ ਰਹਾਂਗੇ।
ਖੋਲ੍ਹਣ ਨਹੀਂ ਦੇਣਾ।
ਨਹੀਂ, ਅਸੀਂ ਨਹੀਂ ਖੋਲ੍ਹਣ ਦੇਣਾ, ਅਸੀਂ ਬਿਲਕੁਲ ਨਹੀਂ ਖੋਲ੍ਹਣ ਦੇਣਾ ਠੇਕਾ।
ਲਈ ਹੈ ਉਹਨਾਂ ਆਪਾਂ ਦਾ ਰੈਂਟ ਦੇਣਾ, ਉਹਦੇ ਵਿੱਚ ਸਮਾਨ ਰੱਖਿਆ ਠੇਕੇ ਦਾ।
ਜੀ ਜੀ ਜੀ
ਜੋ ਵੀ ਰੈਂਟ ਹੋਊਗਾ ਆਪਾਂ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕਿਹਦੀ ਦੁਕਾਨ ਹੈ, ਕੀ ਨਾਮ ਹੈ?
ਦੁਕਾਨ ਨਾਮ ਕੀ ਉਹਨਾਂ ਦਾ?
ਸੁਖਪਾਲ ਮੁੰਡਾ।
ਸੁਖਪਾਲ ਮੁੰਡਾ, ਸੁਖਪਾਲ ਜੀ।
ਦੁਕਾਨ ਲਿੱਤੀ ਕਿਰਾਏ ਤੇ?
ਹਾਂਜੀ।
ਠੀਕ ਹੈ। ਇਹ ਸਰ ਨਵੀਂ ਪਾਲਿਸੀ ਦੇ ਤਹਿਤ ਲਿੱਤੀ ਹੈ ਜਿਹੜੀਆਂ
ਇਹ ਸਰਕਾਰ ਤੋਂ ਮਨਜ਼ੂਰ ਹੈ, ਐਪਲੀਕੇਸ਼ਨ ਸਾਡੇ ਕੋਲ ਪਈ ਹੈ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਮਨਜ਼ੂਰ।
ਸਰਕਾਰ ਤੋਂ ਮਨਜ਼ੂਰੀ ਹੈ ਕਿ ਕਰਿਆਨੇ ਦੀ?
ਕਰਿਆਨੇ ਦੀ ਨਹੀਂ ਹੈ, ਕਰਿਆਨਾ ਸਰ ਸਮਾਨ ਉਹਨਾਂ ਨੇ ਚੱਕ ਲੈਣਾ ਅੱਜ, ਉਹਨਾਂ ਨੇ ਉਹ ਚੱਕਣਗੇ ਟਾਈਮ ਹੁਣ ਰਾਤ ਸ਼ਾਮ ਤੱਕ ਖੋਲਿਆ, ਸ਼ਾਮ ਨੂੰ, ਰਾਤ ਨੂੰ।
ਅੱਜ ਇਹਨਾਂ ਨੇ ਚੱਕਣਾ ਸੀਗਾ ਜਦੋਂ ਤੁਸੀਂ ਆ ਗਏ।
ਠੇਕਾ ਖੋਲ੍ਹਿਆ ਗਿਆ ਸੀ ਉਦੋਂ ਵੀ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ?
ਨਹੀਂ ਜੀ, ਉਦੋਂ ਕੱਲ ਕੋਈ ਨਹੀਂ ਆਇਆ ਜੀ।
ਨਹੀਂ, ਕੱਲ ਦੀ ਵੀ ਐਪਲੀਕੇਸ਼ਨ ਉਹ ਕਹਿੰਦੇ ਵੀ ਉਹਨਾਂ ਨੂੰ ਕੱਲ ਦੀ ਵੀ ਸਹਿਮਤੀ ਜਤਾਈ ਗਈ ਹੈ ਵੀ ਨਹੀਂ ਠੇਕਾ ਖੋਲ੍ਹਿਆ ਜਾਊਗਾ।
ਨਹੀਂ, ਕੱਲ ਆਪਾਂ ਨੂੰ ਕੋਈ ਨਹੀਂ ਆਇਆ ਜੀ, ਅੱਜ ਆਏ ਨੇ ਇਹ।
ਨਾ ਕੋਈ ਮਹੱਲੇ ਵਾਲਾ ਸਾਡੇ ਕੋਲ ਆਇਆ ਕੱਲ।
ਕੱਲ ਕੋਈ ਨਹੀਂ ਆਇਆ ਆਪਣੇ ਕੋਲ।
ਤੁਹਾਡਾ ਕੀ ਕਹਿਣਾ ਜੀ, ਹੁਣ ਕਿ ਠੇਕਾ ਜਾਰੀ ਰਹੂਗਾ?
ਨਹੀਂ, ਠੇਕਾ ਦੇਖੋ ਹੁਣ ਸਰਕਾਰ ਤੋਂ ਮਨਜ਼ੂਰ ਸ਼ੁਦਾ ਠੇਕਾ ਤਾਂ ਅਸੀਂ ਚਲਾਵਾਂਗੇ ਜੀ।
ਪਰ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਨੇੜੇ ਆ, ਸਕੂਲ
ਨਹੀਂ, ਸਭ ਦੂਰੀਆਂ ਨਾਪ ਲਈਆਂ, ਜਿੰਨੀਆਂ ਸਰਕਾਰ ਨੂੰ ਦੂਰੀਆਂ ਚਾਹੀਦੀਆਂ ਉਹ ਸਭ ਓਕੇ ਹੈ।
ਕਿੰਨੀ ਕੁ ਦੂਰੀ ਹੋਣੀ ਚਾਹੀਦੀ?
100 ਮੀਟਰ, 50, ਵੈਸੇ ਤਾਂ 50 ਮੀਟਰ ਹੈ, 50 ਮੀਟਰ ਤੋਂ ਪਲੱਸ ਹੀ ਹੈ ਸਾਰੀ।
ਜੀ, ਇਹ ਐਕਸਾਈਜ਼ ਮਹਿਕਮੇ ਵੱਲੋਂ ਜਿਹੜਾ ਇਹ ਡੈਸਟੀਨੇਸ਼ਨ ਪੁਆਇੰਟ ਨੂੰ
ਓਕੇ ਕਰਤਾ ਜੀ, ਹਾਂਜੀ, ਓਕੇ ਕਰਤਾ, ਹਾਂਜੀ।
ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਆਪਾਂ ਖੋਲਿਆ, ਐਪਲੀਕੇਸ਼ਨ ਸਾਡੇ ਕੋਲੇ ਹੈ। ਲਓ ਜੀ, ਹੁਣੇ ਲਓ।
ਠੀਕ ਹੈ ਸਰ।
ਹਾਂਜੀ। ਲੋ ਜੀ, ਬਣਾਓ ਇੱਧਰ, ਮੈਂ ਦਿੰਦਾ ਵੀਡੀਓ, ਮੇਰੇ ਕੋਲ ਲਾਈਵ ਚੱਲਦੀ ਹੈ। ਹਾਂਜੀ ਪ੍ਰਧਾਨ ਜੀ, ਮੇਰੇ ਕੋਲ ਵੀਡੀਓ ਲਓ ਲਾਈਵ। ਪ੍ਰਸ਼ਾਸਨ ਅਧਿਕਾਰੀ ਕੋਲ ਖੜੇ ਨੇ, ਪਰ ਕੋਈ ਵੀ ਮੁਲਾਜ਼ਮ। ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਇਹਨੂੰ? ਕਿੰਨਾ ਹੋ ਗਿਆ? ਕਿੰਨਾ ਹੋ ਗਿਆ ਭਾਜੀ? ਅੱਧਾ ਪੌਣਾ ਘੰਟਾ। ਤੁਹਾਡੇ ਮੁਲਾਜ਼ਮ ਫਿਰ ਥਾਣੇ 'ਚੋਂ ਕਿਉਂ ਨਹੀਂ ਆਏ? ਕੋਈ ਚਾਹੁੰਦੇ ਇੱਥੇ ਹਮਲਾ ਹੋਵੇ? ਮਹੱਲੇ ਵਾਲੇ।